ਜਲੰਧਰ ਵਿੱਚ ਸਕੂਲਾਂ ਦੇ ਬਾਹਰ ਟ੍ਰੈਫਿਕ ਪੁਲਿਸ ਅਤੇ ਸਪੈਸ਼ਲ ਪੁਲਿਸ ਵੱਲੋਂ ਲਗਾਏ ਗਏ ਨਾਕੇ ਦੌਰਾਨ ਸਕੂਲਾਂ ਦੇ ਬਾਹਰ ਹੁੱਲੜਬਾਜ਼ੀ ਕਰਨ ਵਾਲਿਆਂ, ਜਿਨ੍ਹਾਂ ਕੋਲ ਆਪਣੇ ਵਾਹਨਾਂ ਦੇ ਪੂਰੇ ਦਸਤਾਵੇਜ਼ ਨਹੀਂ ਸਨ ਤੇ ਅੰਡਰ ਏਜ ਗੱਡੀ ਚਲਾਉਣ ਵਾਲੇ ਬੱਚਿਆਂ ਦੇ ਚਲਾਨ ਕੱਟੇ ਗਏ। ਇਸ ਮੌਕੇ ਸਬ ਇੰਸਪੈਕਟਰ ਮਨਜੀਤ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵਾਹਨਾਂ ਦੇ ਦਸਤਾਵੇਜ਼ ਪੂਰੇ ਰੱਖਣ ਅਤੇ ਸੜਕੀ ਨਿਯਮਾਂ ਦੀ ਪਾਲਣਾ ਜ਼ਰੂਰ ਕਰਨ। ਜਲੰਧਰ ਤੋਂ ਇਸ਼ਾਨ ਜੁਨੇਜਾ ਦੀ ਰਿਪੋਰਟ।
ਹਾਂਜੀ ਸਰ, ਤੁਹਾਡਾ ਨਾਕਾ ਲਗਾਇਆ ਗਿਆ, ਇਹਦੇ ਬਾਰੇ ਦੱਸ ਦਿਓ ਜਰਾ।
ਅਹ ਮੈਂ ਸਬ ਇੰਸਪੈਕਟਰ ਮਨਜੀਤ ਸਿੰਘ ਅੱਜ ਸਪੈਸ਼ਲ ਟੀਮ ਦੇ ਨਾਲ ਇੱਥੇ ਸੇਠ ਚੰਦ ਸਕੂਲ ਦੇ ਸਾਹਮਣੇ ਨਾਕਾ ਲਾਇਆ। ਇਹ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਲੱਗਦੇ ਆ। ਜਿਹੜੇ ਹੁੱਲੜਬਾਜੀ, ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਲਾਈਆਂ, ਅੰਡਰਏਜ ਚਲਾ ਘੁੰਮਦੇ ਨੇ, ਚੀਕਾਂ ਮਾਰਦੇ ਨੇ ਸਕੂਲਾਂ ਦੇ ਮੂਹਰੇ, ਉਹਨਾਂ ਦੀ ਰੋਕਥਾਮ ਵਾਸਤੇ ਸਾਰਾ ਜਿਹੜਾ ਉਪਰਾਲਾ ਮਾਨਯੋਗ ਸੀਪੀ ਸਾਹਿਬ ਨੇ ਕੀਤਾ, ਉਹਦੇ ਤਹਿਤ ਹੀ ਇਹ ਅੱਜ ਇੱਥੇ ਨਾਕਾ ਲਾਇਆ। ਇੱਕ ਦਿਨ ਪਹਿਲਾਂ ਵੀ ਲਾਇਆ ਸੀ, ਜਿਹਦੇ ਵਿੱਚ ਅੰਡਰਏਜ ਦੇ ਬੁਲਟ ਪਟਾਕੇ ਮਾਰਦੇ ਜਾਂ ਸ਼ੋਰ ਸ਼ਰਾਬਾ ਕਰਦੇ ਬੱਚੇ, ਹੁੱਲੜਬਾਜ਼ਾਂ ਦੇ ਚਲਾਨ ਕੀਤੇ ਜਾਂਦੇ ਆ, ਤਾਂ ਕਿ ਜਿਹੜਾ ਵਾ ਕੋਈ ਵੀ ਕਿਸੇ ਅੱਗੇ ਘਰਾਂ ਵਾਲਿਆਂ ਨੂੰ, ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਹ ਜਿਹੜਾ ਵਾ ਇਹ ਕੰਟੀਨਿਊ ਕੰਮ ਸਾਡਾ ਚੱਲਦਾ, ਅੱਗੇ ਤੋਂ ਵੀ ਚੱਲਦਾ ਰਹਿਣਾ ਹੈ।
ਮਨਜੀਤ ਜੀ, ਕਿੰਨੇ ਕੁ ਚਲਾਨ ਕੱਟੇ ਜਾ ਚੁੱਕੇ ਹੁਣ ਤੱਕ?
ਚਲਾਨ ਜੀ ਅਸੀਂ ਤਕਰੀਬਨ ਅਹ, ਅੱਧੇ ਪੌਣੇ ਘੰਟੇ ਦੇ ਵਿੱਚ ਪੰਜ ਸੌ ਚਲਾਨ ਕਰ ਦਿੱਤੇ ਨੇ। ਹਾਂਜੀ, ਜਿਹਦੇ ਵਿੱਚ ਦੋ ਮੋਟਰਸਾਈਕਲ ਮਾਊਂਟ ਕਰ ਦਿੱਤੇ ਨੇ। ਹਾਂ, ਇੱਕ ਦੇ ਪਿੱਛੇ ਨੰਬਰ ਹੀ ਹੈ ਨਹੀਂ ਸੀ, ਮਗਰਾੜ ਹੀ ਹੈ ਨਹੀਂ ਸੀਗੀ। ਇੱਕ ਲੜਕਾ ਅੰਡਰਏਜ ਸੀਗਾ, ਜਿਹਦੇ ਕੋਲ ਨਾ ਲਰਨਰ ਸੀ ਨਾ ਹੋਰ ਕੋਈ ਸੀਗਾ। ਦੇ ਤਹਿਤ ਅਸੀਂ ਜਿਹੜੀ ਕਾਰਵਾਈ ਕੀਤੀ ਆ, ਸਾਡੇ ਨਾਲ ਰੁਪਿੰਦਰ ਸਿੰਘ ਦੀ ਟੀਮ ਜਿਹੜੀ ਹੈ, ਸਪੈਸ਼ਲ ਟੀਮ ਮਾਨਯੋਗ ਸੀਪੀ ਸਾਹਿਬ ਨੇ ਬਣਾਈ ਆ, ਉਹ ਵੀ ਸਾਡੇ ਨਾਲ ਹਾਜ਼ਰ ਆ ਮੌਕੇ ਤੇ।